ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਵਾਹਿਗੁਰੂ ਜੀ, ਆਹ ਦੇਖੋ ਮੇਰੇ ਮਾਂ ਨਾ ਰਸੋਈ ਦਾ ਹਾਲ। ਇੱਧਰ ਸਮਾਨ ਪਿਆ, ਹੋ ਪਿਆ, ਹੋ ਪਿਆ, ਹੋ ਪਿਆ। ਉੱਦਣ ਦਾ ਮਸ਼ੀਨ ਵੀ ਉਰੀ ਖੜ੍ਹੀ ਆ, ਉੱਦਣ ਦੀ ਵੀ ਮਸ਼ੀਨ ਤਾਂ ਉੱਧਰ ਕਰ ਦੋ। ਹੁਣ ਸਾਫ਼ ਕਰੀ ਆ, ਸਾਫ਼ ਕਰਕੇ ਹੁਣ ਤੜਕਾ ਲਗਾਉਂਦੇ ਆ, ਤੜਕਾ ਲਗਾਉਂਦੇ ਆ। ਸਬਜ਼ੀ ਮੈਂ ਕੱਟ ਲਈ ਤੇ ਮੈਂ ਗੈਸ ਤੇ ਆ ਧਰ ਲਿਆ। ਧੋਵਾਂ ਸਬਜ਼ੀ, ਇਹ ਸਬਜ਼ੀ ਧੋਣੀ ਆ, ਦੁੱਧ ਵਾਲੀ ਆ ਤੇ ਬਹੁਤ ਵਧੀਆ। ਇਹ ਸਬਜ਼ੀ ਧੋਣੀ ਆ, ਤੜਕਾ ਲਾਉਣੇ ਆ। ਕੁਰਸੀ ਦੂਈ ਕਿੱਥੇ ਆ? ਕੁਰਸੀ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਆ। ਮਸਾਲਾ ਰਗੜ ਲਿਆ, ਚ ਪਾਵਾਂ ਜੀਰਾ ਹੁਣ। ਪਹਿਲਾਂ ਜੀਰਾ ਪਾ ਦਾਂ। ਤੇਲ ਤਾਂ ਵਾਹਵਾ ਗਰਮ ਹੋ ਗਿਆ ਏ। ਤੇ ਇਹਦੇ ਚ ਪਾ ਦਾਂ ਹੁਣ ਮਸਾਲਾ। ਲਓ ਜੀ, ਧੂੰਆਂ ਬੜਾ ਹੋ ਜਾਂਦਾ। ਮਸਾਲਾ ਭੁੰਨਦੀ ਹਾਂ ਪਹਿਲਾਂ, ਫਿਰ ਨੂਣ ਪਾਉਂਦੀ ਹਾਂ, ਹਲਦੀ ਪਾਉਂਦੀ ਹਾਂ ਅਤੇ ਹਲਦੀ ਨੂਣ ਪਾ ਕੇ ਹਰੀਆਂ ਮਿਰਚਾਂ ਸਬਜ਼ੀ 'ਚ ਭੁੰਨ ਲਈਆਂ ਸੀਗੀਆਂ ਮਸਾਲੇ 'ਚ ਅਤੇ ਪਾ ਕੇ ਹੁਣ ਲਓ ਜੀ ਇਹਨੂੰ ਹਿਲਾ ਦਾਂ, ਚੰਗੀ ਤਰ੍ਹਾਂ ਮਿਕਸ ਕਰਦਾ, ਫਿਰ ਉਸ ਤੋਂ ਕੁੱਕਰ ਦਾ ਢੱਕਣ ਲਗਾ ਦੂੰਗੀ ਮੈਂ। ਲਓ ਜੀ ਵਾਹਿਗੁਰੂ ਜੀ, ਆਟਾ ਗੁੰਨਤਾ। ਆਟਾ ਇੰਨਾ ਕੁ ਤਾਂ ਕਣਕ ਦਾ ਬੇਟੇ ਲਈ ਗੁੰਨਤਾ, ਆਪਾਂ ਪਕਾਵਾਂਗੇ ਮੱਕੀ ਦੀਆਂ ਨਿਰੀਆਂ, ਘੀਏ ਦੀ ਸਬਜ਼ੀ। ਤੇ ਇੱਧਰ ਦੁੱਧ ਗਰਮ ਕਰ ਲਿਆ, ਸਬਜ਼ੀ ਆਪਾਂ ਨੇ ਕੱਢ ਲਈ ਬਣਾ ਕੇ, ਇਹਦੇ ਵਿੱਚ ਕੁੱਕਰ ਚੋਂ ਕੱਢ ਲਈ, ਕੱਢ ਕੇ ਇਹਦੇ ਵਿੱਚ ਰੱਖ ਲਈ, ਉਹਦੇ 'ਚ ਰੱਖ ਢੱਕਣ ਰੱਖਾਂਗੇ। ਨਿੰਬੂ ਇਹਨੇ ਬੋਈਏ 'ਚ ਪਾ ਕੇ ਰੱਖ ਦੇਣੀ, ਹਰੇ ਨੇ ਹਰੇ, ਕਈ ਦਿਨ ਨੂੰ ਹੋਣਗੇ ਪੀਲੇ, ਉੱਦਣ ਪਾ ਕੇ ਬਣਾਉਂਗੀ। ਕੁੱਕਰ 'ਚ ਪਾਤਾ ਪਾਣੀ, ਇਹ ਪਹਿਲਾਂ ਦੇ ਪਏ ਸੀਗੇ, ਹੋਰ ਉੜ ਗਏ। ਇਹ ਧੋ ਤੇ, ਧੋ ਤੇ, ਧੋ ਕੇ ਰੱਖ ਤੇ, ਤੇ ਸਵੇਰੇ ਇਹਨਾਂ ਨੂੰ ਕੱਟ ਕੇ ਰੱਖ ਦਾਂਗੇ, ਪਾ ਦਾਂਗੇ। ਇੱਧਰ ਸਰਫ ਪਾਤਾ, ਕੱਪੜੇ ਪਾਤੇ, ਚਿੱਟੇ ਡੋਬ ਤੇ ਇੰਨੇ ਵਧੀਆ ਵਧੀਆ ਨਵੇਂ ਨਵੇਂ ਡੋਬ ਤੇ। ਤੜਕੇ ਲਾਵਾਂਗੇ ਅਸੀਂ। ਹੁਣ ਦੁੱਧ ਗਰਮ ਕਰਕੇ ਰੋਟੀ ਲਾਉਂਦੇ ਹਾਂ, ਕੰਮ ਨਿਬੇੜਦੇ ਹਾਂ। ਰੋਟੀ ਪਰ ਲੇਟ ਲਾਊਂ, ਬੇਟਾ ਲੇਟ ਆਊ, ਫਿਰ ਠੰਡੀਆਂ ਹੋ ਜਾਂਦੀਆਂ ਨੇ ਇੰਨੇ। ਚਲੋ ਨਿੰਬੂ ਨੀਚੇ ਧਰ ਲਾਂ। ਨਹੀਂ, ਕੰਮ ਬੜੇ ਨੇ।
ਰਾਤ ਦਾ ਜੱਸ ਵੀ ਬਹੁਤ ਔਖੀ ਹੋਈ।
ਕਿਉਂ?
ਵਾਰ ਵਾਰ ਦੁੱਧ ਪੀਂਦਾ ਸੀ, 2-2 ਘੰਟੇ ਬਾਅਦ। ਮੰਮੀ ਤਾਂ ਪੈ ਗਈ ਤੀ। ਮੈਂ ਪਹਿਲਾਂ ਹੀ ਕਹਿਤਾ, ਮੈਂ ਕਿਹਾ ਚੱਲ ਤੂੰ ਪੈ ਜਾ, ਅਸੀਂ ਪਈਆਂ। ਚੱਲ ਤਾਂ 10 ਵਜੇ, ਫਿਰ 12 ਵਜੇ, 2-2 ਘੰਟੇ ਬਾਅਦ ਵੀਰਾ ਰੋਂਦਾ ਸੀ।
ਫਿਰ ਉਹ ਬਣਾਉਂਦੇ ਤੇ ਕੱਪ ਡੱਬੇ ਹੀ ਆ ਲਿਆ ਉਹਨੂੰ।
ਨਾ ਆਪਦਾ ਹੀ ਬਣਾਉਂਦੀ ਹੈ, ਡਾਕਟਰ ਕਹਿੰਦਾ ਜਿੰਨਾ ਆਪਦਾ ਬਣਾਉਂਗੇ ਵਧੀਆ। ਫਿਰ ਚੱਲ ਜੱਸ ਬਣਾਉਂਦੀ ਸੀ। 1 ਵਜੇ ਫਿਰ ਨੰਨੀ ਰੋਵੇ ਬੈਠੀ ਐ।
ਕਿਉਂ?
ਭੁੱਖ ਲੱਗੀ ਤਾਂ ਭੁੱਖ ਦੀ ਬੋਲੀ ਨੂੰ। ਮੰਜੀ, ਬੀਬੀ ਦੀ ਮੰਜੀ ਦੀ ਬੈੱਡਾਂ ਦੇ ਨਾਲ, ਜਤਿੰਦਰ ਦਾ ਗਾਹਾਂ ਮੰਜਾ ਸੀ। ਪਹਿਲਾਂ ਜਤਿੰਦਰ ਨੇ ਪਾ ਲਈ, ਫਿਰ ਬੀਬੀ ਨਾਲ ਸੌਂ ਗਈ ਉਹ ਤੇ ਫਿਰ ਰੋਵੇ। ਫਿਰ ਜਦ ਮੈਂ ਦੇਖੀ ਰੋਵੇ, ਫਿਰ ਮੈਂ ਇਹਨੂੰ ਚੁੰਘਣੀ ਦਿੱਤੀ 1 ਵਜੇ। ਫਿਰ ਮੈਂ ਕਿਹਾ ਜਾ।
ਕਿਹੜੇ ਕਮਰੇ 'ਚ ਨੇ?
ਵਿਚਾਲਲੇ ਜੋਤੀ ਵਾਲੇ 'ਚ ਨੇ। ਉੱਥੇ ਤਾਂ ਗਰਮੀ ਇੰਨੀ ਲੱਗਦੀ ਐ, ਚੁੰਨੀ ਲੈ ਕੇ ਰੱਖੀ ਮੈਂ ਤਾਂ।
ਅੱਛਾ।
ਹੂੰ।
ਯਾਰ ਨਿਆਣੇ ਵਾਸਤੇ ਠੀਕ ਹੈ ਮੈਂ ਕਹਿੰਦਾ।
ਨਿਆਣੇ ਵਾਸਤੇ ਤਾਂ ਪਹਿਲਾਂ ਤਾਂ ਗਰਮ ਕੱਪੜੇ ਤੇ ਫਿਰ ਉਹ ਕਰੇ ਦੂਏ ਪਵਾਏ ਪੂਰੇ, ਗਰਮੀ ਲੱਗੇ ਉੱਥੇ ਜਾਂ ਸਾਨੂੰ ਲੱਗਦੀ ਤੀ ਐਂ ਦੀ ਵੀ ਜੋ ਵੀ ਉਹ ਤਾਂ ਪਹਿਲਾਂ ਤਾਂ ਉੱਧਰ ਪੈਂਦਾ ਡਰਾਇੰਗ ਰੂਮ 'ਚ।
ਜੋਤੀ ਦਾ ਫਿਰ ਕਿੱਧਰ ਬਦਲਤਾ ਕਾਟਾ?
ਤੇ ਫਿਰ ਐਂ ਤੀ, ਫਿਰ ਅਸੀਂ ਉਹ ਕਰੇ ਕੱਪੜੇ। ਉੱਥੇ ਤਾਂ ਗਰਮੈਸ਼ ਲੱਗੀ, ਕੁਛ ਤਾਂ ਲਾਈਟਾਂ ਕਰਕੇ ਲੱਗਦੀ ਹੈ, ਲਾਈਟਾਂ ਲੱਗੀਆਂ ਮੇਰੇ ਸਾਰੇ ਜਿਵੇਂ ਗੁਰਦੁਆਰੇ ਨਹੀਂ ਐਂ ਲਾਈਟਾਂ ਲੱਗਦੀਆਂ ਨੇ, ਉਹਦੇ ਕਰਕੇ ਫਿਰ ਗਰਮੈਸ਼ ਲੱਗੀ ਉੱਥੇ ਤਾਂ। ਉੱਥੇ ਠੰਡ ਨਹੀਂ ਹੈਗੀ ਬਿਲਕੁਲ।
ਭੈਣ ਦੀ ਹੋ ਗਈਆਂ ਢਿੱਡੀਆਂ ਹੋ ਗਈਆਂ।
ਜਿਹੜੀ ਉਰੇ ਪਈ ਤੀ ਉਹ ਖਾ ਲਈ ਤੀ।
ਉਹ ਤਾਂ ਖਾ ਲਈ ਤੀ।
ਫਿਰ ਇਹਨੂੰ ਵੀ ਖਾ ਲਾਂਗੇ।
ਮੈਂ ਕਹਿੰਦਾ ਫਰਿੱਜ 'ਚ ਨਾ ਰੱਖਿਓ।
ਬਾਹਰ ਇਹ ਤਾਂ ਹੋ ਤਾਂ ਜਾਣਗੀਆਂ, ਕਿੰਨੇ ਦਿਨ ਦੀਆਂ ਤੇ ਲਿਆਂਦੀਆਂ ਵੀ ਨੇ, ਫਿਰ ਹੁਣ ਮੁੜ ਕੇ ਖਾਧੀਆਂ ਹੀ ਨੀ।
ਚਲ ਇਹਨੂੰ ਹੁਣ ਖਾ ਲਾਂਗੇ, ਠੰਡੀ ਉਹ ਕਰ ਲਾਂਗੇ। ਇਹ ਠੰਡੀ ਆ।
ਇਹਨੇ ਬਾਅਦ ਚ ਖਾ ਲਾਂਗੇ। ਇਹਨੇ ਆਹ ਹੋ ਗਈ ਨੋਰਮਲ।
ਮਾੜੀ ਮੋਟੀ ਖਾ ਲਿਓ, ਚੱਲ ਜਾਂਦਾ ਪਿਆ ਹੁੰਦਾ, ਉੱਥੇ ਕਿਹੜਾ ਪੁੱਤ ਆ ਜੀ।
ਨਾ, ਨੋਰਮਲ ਹੋ ਜੂ। ਆਹ ਹੋ ਜੂ, ਫਿਰ ਖਾਧੀ ਜਾਊ। ਉਹ ਤਾਂ ਠੰਡਾ ਬਾਹਰ, ਉੱਥੇ ਗਰਮੈਸ਼ ਲੱਗਦੀ ਅੰਦਰਲੇ ਕਮਰੇ 'ਚ, ਉੱਥੇ ਹਵਾ ਨਹੀਂ ਲੱਗਦੀ ਨਾ।
ਬੰਦ ਹੋ ਗਿਆ। ਪਹਿਲਾਂ ਹਲੇ ਟਾਕੀਆਂ ਹੈਗੀਆਂ ਸੀ ਦਰਵਾਜ਼ੇ ਦੇ, ਦੋ ਟਾਕੀਆਂ ਦੀਆਂ।
ਬੈੱਡਾਂ ਤੇ ਕੌਣ ਪੈਂਦਾ?
ਬੈੱਡਾਂ ਤੇ ਸੀ ਮੈਂ, ਜੱਸ, ਨੰਨੂ। ਪਰਸੋਂ ਨੰਨੀ ਪਾ ਲਈ ਤੀ, ਫਿਰ ਨੰਨੀ ਲੱਤਾਂ ਮਾਰਦੀ ਆ। ਫਿਰ ਐਂ ਡਰ ਵੀ ਨੰਨੂ ਦੇ ਨਾ ਮਾਰੇ।
ਦੋ ਤਿੰਨ ਮੰਜੇ ਹੋਣੇ।
ਹੈਂ? ਇੱਕ ਮੰਜੀ ਬੀਬੀ ਪੈਂਦੀ ਆ, ਇੱਕ ਜਤਿੰਦਰ।
ਥੱਲੇ ਗੱਦੇ ਹੇਠ ਦੇ।
ਥੱਲੇ ਉੱਠਣਾ ਔਖਾ ਤੇ ਗੱਦੇ ਤਾਂ ਹੈਗੇ ਨੇ, ਮੰਜੀ ਆ। ਜਤਿੰਦਰ ਫਿਰ ਪਹਿਲਾਂ ਪਾ ਲਈ ਸਾਡੇ ਨਾਲ, ਕਹਿੰਦੀ ਤੁਹਾਡੇ ਨਾਲ ਪਾਊਂ, ਫਿਰ ਕੱਲ੍ਹ ਉੱਧਰ ਪਾਈ। ਲੱਤਾਂ ਮਾਰਦੀ ਆ, ਦੋ ਦਿਨ ਤਾਂ ਸਾਡੇ ਨਾਲ ਪਾਈ।
ਨਿਆਣੀ ਹੈ।
ਨਿਆਣੀ ਆ ਨਾ, ਫਿਰ ਕੁਛ ਪੈਂਦੀ ਨਹੀਂ ਇਹਦੇ ਬਿਨਾਂ, ਜੱਸ ਬਿਨਾਂ। ਪਰਮਜੀਤ ਲਈ ਗਈ ਤੇ ਉੱਧਰ ਪਈ ਉਹਨੂੰ। ਪਹਿਲੇ ਦਿਨ ਵੀ, ਦੂਏ ਦਿਨ ਵੀ। ਆਹ ਰਾਤ ਇੱਧਰ ਪਾਤੀ ਤੀ। ਜਤਿੰਦਰ ਨਾਲ ਪਾਈ, ਬੀਬੀ ਨਾਲ ਪਾਈ ਤੀ ਸੱਚ, ਬੈਠੀ ਰੋਵੇ। ਉਹ ਮੈਨੂੰ ਜਾਗ ਆ ਗਈ, ਸਾਰੇ ਸੁੱਤੇ ਪਏ ਤੇ ਮੈਂ ਕਿਹਾ, ਇਹ ਕਾਹਤੇ ਰੋਂਦੀ ਹੈ, ਕੀ ਹੋ ਗਿਆ? ਜਦ ਦੇਖਿਆ ਬੈਠੀ ਰੋਵੇ, ਫਿਰ ਚੁੰਘਣੀ ਦਿੱਤੀ ਉਹਨੂੰ। ਦੁੱਧ ਦਿੱਤਾ, ਦੁੱਧ ਦੇ ਕੇ ਪਿਲਾ ਕੇ ਫਿਰ ਬਾਥਰੂਮ ਕਰਾ ਕੇ ਲਈ ਉਹਨੂੰ। ਫਿਰ ਜਤਿੰਦਰ ਨਾਲ ਪਾਈ। ਪਰਸੋਂ ਸਾਡੇ ਨਾਲ ਦੋ ਦਿਨ, ਫਿਰ ਲੱਤਾਂ ਮਾਰਦੀ ਆ। ਫਿਰ ਪਰਸੋਂ ਤਾਂ ਵਿਚਾਲੇ ਤੀ ਨੰਨੂ, ਫਿਰ ਹੋਰ ਬੀਬੀ ਨਾਲ ਤੀ ਦੋ ਦਿਨ। ਫਿਰ ਉਰਾ ਕਰ ਲਿਆ। ਜੱਸ ਕਹਿੰਦੀ ਚੱਕਣਾ ਔਖਾ ਜਿਹਾ, ਦੁੱਧ ਪਿਲਾਉਣੀ ਆ, ਫੜਨਾ ਪੈਂਦਾ ਨਾ, ਹੇਠਾਂ ਨੂੰ ਝੁਕਣਾ ਪੈਂਦਾ। ਨਾਲ ਪਾ ਲੂੰ, ਫਿਰ ਇਹ ਪੈ ਗਈ। ਇਹ ਫਿਰ ਲੱਤਾਂ ਮਾਰਦੀ ਆ ਦਰੱਖਤੀ।
ਹੱਥ ਲਾਉਣੀ ਰੋਟੀ ਨੂੰ।
ਨਾ ਹੈਗਾ ਪਾਣੀ ਤਾਂ ਮੈਂ ਲੈ ਲਿਆ ਤੱਤਾ ਉੱਧਰ। ਚਾਰ ਰੋਟੀਆਂ ਲਾਈਆਂ, ਕੈ ਬਣ ਗਈਆਂ? ਛੇ ਬਣ ਗਈਆਂ। ਮੱਕੀ ਦੀਆਂ ਮੁੱਕਦੀਆਂ ਨੀ। ਵੀਰੇ ਦੀਆਂ ਕਣਕ ਦੀਆਂ ਲਾ ਲਈਆਂ।
ਇਕੱਠ ਬਹੁਤ ਹੀ ਕਰਨੇ ਜੋੜੇ ਦੇ।
ਹੁਣ
ਮੈਂ ਜਾਣ ਕੇ ਲੇਟ ਹੋ ਗਿਆ।
ਉਹ ਬਲਕਾਰ ਕਿਹੜਾ, ਉਹ ਵਿਹੜੇ ਵਾਲਾ ਕਹਿੰਦਾ ਸੀ। ਉਹਨੂੰ ਪਤਾ ਕਿ ਘਰ ਦੇ ਗਏ ਨੇ।
ਉਹ ਪਤਾ ਲੱਗ ਗਿਆ ਮੁੰਡਾ।
ਚਲੋ।
ਉਹ ਉੱਦੇ ਮੈਂ ਵਗ ਗਿਆ ਸੀ ਕਲਿਆਣ ਗੁਰਦੁਆਰੇ, ਮੈਂ ਕਿਹਾ ਚਲੋ ਉੱਥੇ ਪ੍ਰਸਾਦਾ ਛਕ ਲੂੰਗਾ।
ਕਲਿਆਣ ਕੀ?
ਉੱਥੇ ਗਾਹਾਂ ਆਨੰਦ ਕਾਰਜ ਹੋ ਰਹੇ ਤੇ ਇਕੱਠ ਬਹੁਤ ਸੀ, ਫਿਰ ਮੈਂ ਡੱਕ ਗਿਆ ਉੱਥੇ। ਫਿਰ ਮੈਂ ਉੱਥੇ ਮੱਥਾ ਟੇਕ ਕੇ ਜਿੱਥੇ ਆਪਾਂ ਉਹ ਸ਼ੀਸ਼ੇ ਵਾਲਾ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੂੰ, ਉੱਥੇ ਟੇਕ ਕੇ ਦੁੱਧ ਪਾਇਆ ਲੰਗਰ 'ਚ, ਦੁੱਧ ਲੈ
ਅੱਗੇ ਤਾਂ ਉੱਥੇ ਭਰ ਕੇ ਆਉਂਦੇ ਹੋ ਰੱਖੜੀ?
ਰੱਖੜੀ ਦੇ ਅੱਗੇ ਲਸਕਾਣੀ ਭਰਦੇ ਆ। ਮੈਂ ਦਿਖਾਉਣ ਗਿਆ ਸੀ, ਉਹ ਕਹਿੰਦਾ ਵੀ 560 ਯੂਨਿਟ ਮਾਫ ਹੈ, ਜੇ ਉੱਪਰ ਲੱਗੀ ਫਿਰ ਸਾਰੇ ਲੱਗਣਗੇ, 560 ਯੂਨਿਟ ਮਾਫ ਹੈ ਬਸ।
ਅੱਛਾ।
ਠੀਕ ਹੈ ਜੀ, ਆਪਾਂ ਕਹਿੰਦੇ 600, ਉਹ 600 ਤੋਂ ਘੱਟ ਦੀਆਂ ਯੂਨਿਟਾਂ, ਮੈਂ ਕਿਹਾ ਕਿਤੇ ਵੀ ਉਹੀ ਭਰਿਆ ਜਾਵੇ। ਸਮਝ ਗਈ? 95 ਯੂਨਿਟਾਂ ਦੀਆਂ, 595।
ਫਿਰ?
ਉਹ ਕਹਿੰਦੇ ਇਹ ਤਾਂ ਇਹਨਾਂ ਨੇ ਸਰਕਾਰ ਨੇ ਉਹ ਕਰਿਆ ਹੋਇਆ ਵੀ 560, ਪਤਾ ਨਹੀਂ 70 ਯੂਨਿਟ ਮਾਫ ਹੈ, ਜੇ ਉਦੋਂ ਉੱਪਰ ਆ ਗਈ ਫਿਰ ਬਿੱਲ ਆਊ।
ਉਦੋਂ ਤਾਂ ਹੀ
ਆਪਾਂ ਕਹਿੰਦੇ ਵੀ 600 ਮਾਫ ਹੈ, 600 ਨਹੀਂ, ਪੂਰੀ ਮਾਫ ਨਹੀਂ ਹੈਗੀ। ਬਸ ਇਹਦਾ ਯਾਰ ਕਿਵੇਂ ਨਾ ਕਿਵੇਂ ਇਹਨਾਂ ਨੇ ਬਹਾਨੇ ਨਾਲ ਕੱਢਣਾ ਕੰਮ। ਰੋਟੀ ਖਾ ਲਈ ਹੁਣੇ?
ਖਾ ਲਓ ਤਾਂ ਖਬਰ ਕਦੋਂ।
ਆਪਾਂ ਤਾਂ ਖਾ ਲੈਣੇ ਦੋ ਦੋ ਰੋਟੀਆਂ, ਆਹ ਸਬਜ਼ੀ ਪਾ ਲਾ।
ਵੀਰਾ ਖਬਰ ਲੇਟ ਆਊਗਾ।
ਪਾਣੀ ਮੈਂ ਕਹਿੰਦਾ ਕੋਸਾ ਹੀ ਕਰ ਲੈਣਾ, ਡੱਬਾ ਸੇ ਧਰੀ ਨਾ ਪਤਾ ਮਾੜਾ ਜਿਹਾ। ਗੁਨਗੁਨਾ ਜੀ ਪਾ ਕੇ ਧਰ ਲੈ ਵਿੱਚ, ਦੂਆ ਰਲਾ ਲਾਂਗੇ ਫਿਰ ਆਪਾਂ। ਮਿਰਚਾਂ ਜਿਹੀਆਂ ਚੜ੍ਹ ਗਈਆਂ, ਮੈਂ ਤਾਂ ਉਹ ਠੀਕ ਸੀ, ਤਾਂ ਜੀ ਚੜ੍ਹ ਗਈ। ਅੱਜ ਬਾਬਾ ਆਇਆ ਵੀ ਨਹੀਂ ਹੈਗਾ। ਕੱਲ੍ਹ ਮੈਨੂੰ ਲੱਗਦਾ ਮੈਂ ਦੁੱਧ ਪਾਉਣ ਵਗ ਗਿਆ ਸੀ, ਬਾਬਾ ਬਾਅਦ ਚ ਆਇਆ ਹੋਊਗਾ। ਇੱਕ ਦਿਨ ਪਹਿਲਾਂ ਵਗ ਗਿਆ ਸੀ ਬਾਬਾ। ਕਹਿੰਦਾ ਭੈਣ, ਕਹਿੰਦਾ ਭੈਣ ਵਹਾਂ ਗਈ ਹੋਈ ਹੈ ਜੀ।
ਕਿੱਥੇ?
ਦੱਸ ਤਾਂ ਮੈਂ ਕਹਿੰਦਾ ਵਧਾਈਆਂ ਫਿਰ ਤਾਂ।
ਬਾਬੇ ਨੂੰ ਪਤਾ, ਬਾਬੇ ਨੇ ਵੀਡੀਓ ਦੇਖ ਲਈ।
ਤੇ ਉਹਦੇ ਵਾਲੀ ਪਾਈ ਹੋਈ ਬਾਬੇ ਨੇ ਦੇਖੀ ਸੀ ਨਗਰ ਕੀਰਤਨ ਵਾਲੀ?
ਬਾਬੇ ਦੀ ਮੈਂ ਦੇਖੀ ਆ, ਹਾਂ।
ਮੇਰੀ ਫੋਟੋ ਹੈਗੀ ਵਿੱਚ? ਹੈਂ?
ਇੱਧਰ ਨੂੰ ਮੱਥਾ ਟੇਕਦੇ।
ਕਾਲੇ ਨੇ ਚੌਲਾਂ ਦਾ ਲੰਗਰ ਕਰਿਆ ਸੀ, ਕਾਲੇ ਦਾ ਕਰਿਆ ਹੋਇਆ ਸੀ ਮੈਨੂੰ ਲੱਗਦਾ ਸ਼ਾਇਦ।
ਹਾਂ, ਜਦ ਅਸੀਂ ਗਏ ਆ।
ਤੇ
ਉੱਥੇ ਹੀ ਰਿਹਾ ਸੀ ਇੱਥੇ, ਉਹ ਪਤਾ ਨਹੀਂ।
ਉਧਰ ਉਹਨੇ ਤੋਤੀ ਨੇ ਦੁੱਧ ਦਾ।
ਇੱਕ ਕੁਆਂਟਲ 40 ਕਿਲੋ ਦੁੱਧ ਲੱਗ ਗਿਆ। ਕੁਆਂਟਲ ਮੰਗਾਇਆ ਸੀ ਉਹਨੇ ਜਦੋਂ ਉਹਦੀ ਨੇ ਕਹਿੰਦੇ, ਉਹ ਕਹਿੰਦਾ ਹੋਰ ਤੀ ਉਹਦੇ ਕੋਲ, ਕਹਿੰਦਾ ਕਿੰਨਾ? ਕਹਿੰਦਾ 40 ਕਿਲੋ, ਕਹਿੰਦਾ ਆ ਵੀ ਪਾ ਜਾ। ਉਹਨੇ ਆਪਣੇ ਬਾਹਰ ਮੂਹਰੇ ਚਲਾਇਆ ਸੀ ਉੱਥੇ।
ਦੇਖੀ ਆ ਬਾਬੇ ਦੀ ਵੀਡੀਓ? ਵੀਡੀਓ 'ਚ।
ਮੈਂ ਵਗ ਗਿਆ ਸੀ ਪੂਰੇ ਟਾਈਮ ਤੇ, ਮੈਂ ਪਤਾ ਨਹੀਂ ਕੀ ਕਰਕੇ ਗਿਆ ਸੀ, ਮੈਂ ਤੁਹਾਡੇ ਕੋਲ ਹੀ ਆਇਆ ਸੀ ਬਸ, ਹਨਾ?
ਉੱਥੇ ਸਾਡੇ ਕੋਲ।
ਹਾਂ। ਫਿਰ ਮੈਂ ਗਦਾ ਗਦਾ ਉਹ ਕਰਕੇ ਭੱਜ ਗਿਆ ਸੀ ਮੈਂ। 3:45 ਵਗ ਗਿਆ ਸੀ ਮੈਂ।
ਦੇਖਿਆ ਸੀ, ਉੱਧਰ ਖੜੇ ਤੇ ਲਾਣੇਦਾਰ ਬੜੀ ਉਹ ਪਾਉਂਦੇ ਤੇ।
ਕੱਲ ਫਿਰ ਮੈंने 4 ਤੋਂ ਜਾਣਾ ਸੀ ਦੁੱਧ ਪਾਉਣ, ਫਿਰ ਮੈਂ ਕੱਲ ਲੰਘ ਗਿਆ ਸੀ ਜਿੰਦਾ ਲਾ ਕੇ, ਦੁੱਧ ਤਾਂ ਮੈਂ ਪਾ ਲਿਆ ਸੀ, ਆਇਆ ਨਹੀਂ ਬਾਬਾ।
400 ਕਿੱਥੇ ਸੀ? ਹੈਂ?
ਉਹਦੇ ਫਿਰ ਅੰਗਰੇਜ਼ ਨੇ ਜਵਾਬ ਦੇ ਦਿੱਤਾ, ਅੰਗਰੇਜ਼ ਦੇ ਉਹਦੇ ਬਾਬੇ ਦੇ ਸੀ ਉਹ ਉਹਦੇ ਗਾਹਾਂ ਬੱਸ ਵਾਲਿਆਂ ਦੇ।
ਅੱਜ ਬੱਸ ਵਾਲੇ ਨੇ ਗਿਆ ਸੀ?
ਕੱਲ ਗਿਆ ਸੀ, ਕੱਲ ਨੂੰ ਜਾਊ।
ਪਾਣੀ ਪਾ ਲਾ।
ਅੱਧਾ ਅੱਧਾ ਕਰ ਲਾ।
ਚਾਰ ਲੈਣਾ।
ਕਰ ਲੈ ਤੂੰ। ਜਿਹੜੀ ਇਹ ਇਹਨਾਂ ਦਾ ਜਿੱਦੇ ਮੈਂ ਰੱਖੜੇ ਗਿਆ ਹੈ ਭਾਈ ਜੀ, ਮੈਂ ਚਾਬੀ ਨਾਲ ਹੀ ਲੈ ਗਿਆ ਹੈ। ਜੁੱਤੀ 'ਚ ਪਤਾ ਕਿਹੜੀ ਪਾ ਗਿਆ? ਆਹ। ਫੇਰ ਉੱਥੇ ਜਾ ਕੇ ਜਦੋਂ ਫੋਨ ਕਰਿਆ ਰਸਤੇ 'ਚ ਮੇਰੀ ਜੇਬ 'ਚ, ਮੈਂ ਘਰੇ ਤਾਂ ਨਹੀਂ ਜਾਣਾ, ਮੈਂ ਜੇ ਕੰਮ ਹੋਊਗਾ ਮੈਂ ਫਿਰ ਦੱਸ ਦੀ।
ਰੱਖਦੇ ਮੂੰਹ ਮੱਥੇ ਲੱਗ ਜਾਂ ਕਈ ਵਾਰੀ ਆਪਾਂ। ਹਾਂਜੀ, ਆਪਣਾ ਫਾਇਦਾ ਹੁੰਦਾ ਹੋਵੇ ਉੱਥੋਂ ਲੈ ਲੈਣੇ ਚੱਲ। ਇੱਕ ਦਿਨ ਵਗ ਜੇ ਸਾਜਰੇ ਕਿ ਨਹੀਂ?
ਮੈਂ ਕਿਹਾ ਤੀ ਜੱਸ ਨੂੰ, ਮੈਂ ਕਿਹਾ ਇੱਕ ਦਿਨ ਸਾਜਰੇ ਆ ਕੇ ਲੈ ਲਵੇ। ਬੱਲਬ ਹੈਗੇ ਤੇ?
ਇੱਕ ਦੋ ਪੁਰਾਣੇ ਦੂਏ ਚੱਕ ਲਿਆਉਂਦੇ, ਉਹ ਵੀ ਬਦਲ ਦਿੰਦੇ ਆ। ਇਹ ਤਾਂ ਹੀ ਮੈਂ ਲਾਈਟ ਜੀ ਘੱਟ ਵੱਧ ਹੁੰਦੀ ਆ ਫਿਰ। ਪਹਿਲਾਂ ਡੱਬਾ ਦੇ ਕੇ ਹੀ ਆ ਗਿਆ ਹੋਊਗਾ ਉਹ ਕਲੀ ਕਰਨ ਵਾਲਾ ਤਾਂ ਕਿੱਥੇ ਆ?
ਦੇਖ ਲੈਣੇ ਆ, ਉੱਥੇ ਭਾਂਡਾ ਹੀ ਦੇਖ ਲੈਣੇ ਆ, ਬਾਲਟੀ। ਨਾਲੇ ਆ ਜਾਣਗੇ ਉਹ। ਉਹ ਤੀ ਗਾਹਾਂ ਦੁਕਾਨ ਆ, ਗਾਹਾਂ ਗਾਹਾਂ ਗਾਹਾਂ। ਹਾਂ, ਅਸੀਂ ਇੱਥੋਂ ਲੈ ਕੇ ਗਏ ਉੱਦਣ ਤ੍ਰਿਪੜੀ ਤੋਂ। ਉਹ ਤੀ ਕੱਲੀ ਕਰਦਾ ਉਹ ਬੈਠਾ।
ਇਹ ਤੋਂ ਲੈ ਗਏ ਹੈਂ?
ਹਾਂ, ਜਿੱਥੋਂ ਮਰਜ਼ੀ ਲੈ ਲਓ, ਜਿੱਥੋਂ ਮਰਜ਼ੀ ਲੈ ਲਓ।
ਨਾ ਪਹਿਲਾਂ ਆਪਾਂ ਕਿਹੜੇ ਤੋਂ ਲੈ ਗਏ ਤੇ?
ਮੈਂ ਥੋੜੀ ਲੈ ਕੇ ਗਈ ਸੀ।
ਆ ਜਾਓ ਵਾਪਸ ਮੈਂ ਵੀਰੇ।
ਠੀਕ ਹੈ।
ਹਾਂ, ਨਹੀਂ, ਉੱਥੇ ਦੁਕਾਨ ਤੇ ਅਸੀਂ ਲੈਂਦੇ ਹਾਂ ਸਮਾਨ।
ਜਾਏ।
ਕਿੰਨਾ ਕੁ ਟਾਈਮ?
ਹਾਂ, ਕਿੰਨਾ ਕੁ ਟਾਈਮ ਲੱਗ ਜੂ ਅੰਦਾਜ਼ਾ ਜਿਹਾ?
ਬਸ 15 ਤੋਂ 20 ਮਿੰਟ ਬਸ।
ਕੋਈ ਨਹੀਂ, ਇਹ ਤਾਂ ਇੰਨਾ ਟਾਈਮ ਤਾਂ।
ਠੀਕ ਆ, ਠੀਕ ਆ।
ਦੇਖ ਕੀ ਲੈਣਾ ਆ, ਬੜੀ ਬੇਸ਼ੇਜੀ ਜੀ ਲੱਗਦੀ ਹੈ ਕਿ ਨਹੀਂ
ਠੀਕ ਹੈ।
ਹੈ?
10 ਕਿਲੋ ਪਾਣੀ ਆ ਤਾਂ ਠੀਕ। ਇੱਥੇ ਤੱਕ ਆਊਗੀ ਜੀ।
ਦੱਸ ਦਿਨ।
ਹਾਂ, ਮੈਨੂੰ ਪਤਾ ਹੈ।
ਹਾਂ, ਇੱਥੇ ਤੱਕ ਆਊਗੀ।
ਚਾਰ ਦਿਖਾ ਦਿਓ।
ਆਹ 4 ਨੰਬਰ, ਇਹਦੇ ਨਾਲੋਂ ਇਹ ਲੈ ਲਓ, ਬਾਕੀ ਮਰਜ਼ੀ ਹੈ।
ਇਹ ਕਿੰਨੇ ਦੀ ਹੈ, ਕਿੰਨੇ ਦੀ ਹੈ?
ਆਹ ਲੱਗ ਜਾਏਗਾ ਜੀ, ਥੋੜਾ ਹੀ ਫਰਕ ਹੋਣਾ।
ਹਾਂ ਠੀਕ ਆ, ਉਹ ਛੋਟੀ ਆ।
ਹੂੰ।
ਹਾਂ ਠੀਕ ਆ।
ਰੇਟ ਰੂਟ ਦਾ ਕੋਈ ਫਰਕ ਨਹੀਂ ਹੈ।
ਇੱਕ।
ਤੋਂ ਹੀ ਲੈ ਕੇ ਜਾਂਦੇ ਹਾਂ ਸਮਾਨ ਪਹਿਲਾਂ, ਅਸੀਂ ਤਾਂ ਹੀ ਖੜੇ ਹਾਂ ਉਰੇ ਕਿ ਹੁਣ ਜਦ ਤੋਂ ਅਸੀਂ ਥੋਤੋਂ ਲਿਜਾਣ ਲੱਗ ਗਏ, ਉਹ ਕੁੱਕਰ ਲੈ ਗਏ ਤੇ ਕਿ ਮਿਲ।
ਚਿੰਤਾ ਨਾ ਕਰੋ ਜੀ, ਮੈਂ ਕੱਲ। 170।
ਮੈਂ ਛੋਟੀ
ਲੋਹੇ ਦੀ।
ਹੈ?
ਲੋਹੇ ਦੀ।
ਹਾਂ, ਲੋਹੇ ਦੀ। ਆ ਕਿੰਨੇ ਦੀ ਆ?
100 ਦੀ।
ਹਾਂ, ਦੇਖੀ ਮਾੜਾ ਜਿਹਾ।
ਹੋਰ ਦੱਸੋ।
ਉਹ ਭਾਈ ਦੇਖੂਗਾ।
ਨਾ ਬਸ।
ਚੱਲ ਬਸ ਆਹ ਦੇ ਦੇ, ਕਿੰਨੇ ਦਾ ਆਹ?
ਤੇ ਸਮਝ ਵੀ ਨਹੀਂ ਆਉਂਦੀ।
ਚਾਹ ਪੀ ਲਓ ਭਾਜੀ।
ਬਸ ਜੀ, ਬਸ।
ਬਸ। ਪ੍ਰਸਾਦਾ ਛਕ ਕੇ ਆਏ। ਕਰਤਾ ਬਾਈ।
ਬਸ ਸਾਫ਼ ਹੋ ਗਿਆ, ਕਲੀ ਗੱਲ।
ਫੇਰ ਫੜ ਲੈਂਦੇ ਮੁੜਦੇ ਹੋਏ।
ਆ ਚੱਲ ਫਿਰ।